ਲਓ ਜੀ, ਅੱਜ ਭਟੂਰੇ ਖਾਣ ਦਾ ਮਨ ਸੀ ਤੇ ਘਰੀ ਕੜਾਹੀ ਚਾੜ ਲਈ ਆਪਾਂ। ਤੁਹਾਨੂੰ ਤਰੀਕਾ ਦੱਸੂ, ਬਹੁਤ ਸੌਖਾ, ਨਾ ਹੀ ਦਹੀਂ ਦੀ ਲੋੜ ਆ, ਨਾ ਹੀ ਇਨੋ ਦੀ ਲੋੜ ਹੈਗੀ। ਪਿਛਲੇ ਐਤਵਾਰ, ਅੱਜ ਐਤਵਾਰ ਹੈਗਾ, ਤੇ ਪਿਛਲੇ ਐਤਵਾਰ ਮੈਂ ਬਾਜ਼ਾਰ ਚੋਂ ਖਾਦੇ, ਬੈਡ ਐਕਸਪੀਰੀਅੰਸ ਰਿਹਾ ਤੇ ਨਾਲੇ ਟਿਕਾ ਨਹੀਂ ਹੋਇਆ, ਠੀਕ ਹੈ ਜੀ। ਤੇ ਫੁੱਲੇ ਫੁੱਲੇ ਭਟੂਰਿਆਂ ਦਾ ਕੀ ਰਾਜ ਹੈਗਾ? ਇੰਸਟੈਂਟ ਤੁਸੀਂ ਤੁਰੰਤ ਹੀ ਬਣਾ ਸਕਦੇ ਹੋਗੇ, ਕੋਈ ਇਹਦੇ 'ਚ ਬਾਹਲੀ ਕਲਾਕਾਰੀ ਦੀ ਲੋੜ ਨਹੀਂ ਹੈਗੀ ਕਿ ਲੋਕ ਕਹਿੰਦੇ ਜੀ ਕਲਾਕਾਰੀ ਦੀ ਲੋੜ ਆ। ਦੇਖੋ ਕ੍ਰਿਸਪੀ ਭਟੂਰੇ ਹਨਾ, ਤੇ ਆਪਾਂ ਘਰੇ ਹੀ ਬਣਾਵਾਂਗੇ ਅੱਜ। ਤੁਹਾਨੂੰ ਤਰੀਕਾ ਦੱਸੂ, ਬਿਲਕੁਲ ਸੌਖਾ ਆ। ਛੋਲੇ ਤਾਂ ਤੁਸੀਂ ਆਮ ਬਣਾ ਹੀ ਲੈਂਦੇ ਹੋਗੇ, ਤੇ ਆਪਾਂ ਛੋਲੇ ਤਾਂ ਪੂਰੀਆਂ ਵਾਲੇ ਬਣਾਏ ਸੀ, ਪਰ ਮੌਕੇ ਤੇ ਆਪਣਾ ਮੂਡ ਬਣ ਗਿਆ ਕਿ ਅੱਜ ਭਟੂਰੇ ਬਣਾਵਾਂਗੇ। ਆ ਦੇਖੋ ਕ੍ਰਿਸਪੀ ਭਟੂਰੇ ਜਿਵੇਂ ਬਾਜ਼ਾਰ ਵਾਲੇ ਹੁੰਦੇ ਨੇ ਹਨਾ, ਜਮਾ ਉਵੇਂ ਜਿਵੇਂ। ਤੇ ਆਜੋ ਫਿਰ ਫਟਾਫਟ ਸਿੱਖਦੇ ਹਾਂ ਇਹਦੀ ਰੈਸਪੀ ਆਪਾਂ ਬਹੁਤ ਸੌਖੇ ਤਰੀਕੇ ਨਾਲ। ਸਭ ਤੋਂ ਪਹਿਲਾਂ ਤਾਂ ਜੀ ਮੈਦਾ ਲੈ ਲਿਆ ਮੈਂ, ਅੱਧਾ ਕਿਲੋ ਮੈਦਾ ਲਿਆ, ਤੇ ਇਹ ਪੂਰੇ ਪੰਜ ਸੱਤ ਬੰਦਿਆਂ ਦਾ ਵਧੀਆ ਟਿਕਾ ਕਰ ਲੂ, ਪੰਜ ਬੰਦਿਆਂ ਦਾ ਟਿਕਾ ਕਰ ਦੂ। ਤੇ ਸੌ ਗ੍ਰਾਮ ਵਿੱਚ ਪਾ ਲਾਂਗੇ ਆਪਾਂ ਸੂਜੀ। ਸੂਜੀ ਮੋਟੀ ਬਰੀਕ ਜਿਹੜੀ ਮਰਜ਼ੀ ਪਾ ਲਿਓ, ਇਹਦੇ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਤੇ ਇੱਕ ਉਦੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਤੇ ਇੱਕ ਈਸਟ ਆਉਂਦਾ ਗਾ, ਇਹ ਈਸਟ ਹੈਗਾ ਜਿਹੜਾ ਕਿ ਨਾਨ ਵਗੈਰਾ ਹੋਰ ਚ ਲੱਗਦਾ, ਕੋਈ ਤੁਹਾਨੂੰ ਦਹੀਂ ਦੀ ਲੋੜ ਨਹੀਂ, ਕਾਹੀ ਦੀ ਲੋੜ ਨਹੀਂ। ਈਸਟ ਨੂੰ ਪਾ ਲਿਓ ਥੋੜ੍ਹਾ ਜਿਹਾ, ਅੱਧਾ ਕੁ ਚਮਚਾ, ਦਸ ਰੁਪਈਆਂ ਦਾ ਇਹ ਇੰਨਾ ਈਸਟ ਆਇਆ ਸੀ, ਤਿੰਨ ਵਾਰੀ ਯੂਜ ਹੋ ਜੂ ਅੱਧਾ ਅੱਧਾ ਕਿਲੋ ਮੈਦੇ 'ਚ। ਤੇ ਇੱਕ ਚਮਚਾ ਤੁਸੀਂ ਪਾਉਣਾ ਚੀਨੀ ਦਾ, ਖੰਡ ਦਾ ਪਾਉਣਾ ਚਮਚਾ। ਹੁਣ ਇਹ ਨਾ ਪੁੱਛੋ ਕਿ ਕਿਉਂ, ਮਿਠਾਸ ਤੁਹਾਡੇ ਭਟੂਰੇ 'ਚ ਆਉਂਦੀ ਨਹੀਂ। ਤੇ ਨਮਕ ਪਾ ਲਿਓ ਇਹਦੇ 'ਚ, ਠੀਕ ਹੈ ਜੀ। ਤੇ ਚੀਨੀ ਪਾਉਣ ਤੋਂ ਬਾਅਦ ਮਿੱਠਾ ਨਹੀਂ ਆਊਗਾ। ਤੇ ਇਹ ਪਾਈ ਹੈ ਜੀ ਆਪਾਂ ਜਮੈਣ, ਤੁਸੀਂ ਸਿੰਪਲ ਜਮੈਣ ਪਾ ਸਕਦੇ ਹੋ, ਇਹ ਕੌੜ ਤੁੰਬੇ ਵਾਲੀ ਜਮੈਣ ਪਾਈ ਆ ਮੈਂ। ਕੌੜ ਤੁੰਬੇ ਵਾਲੀ ਜਮੈਣ ਪਾ ਕੇ ਤੇ ਆਹ ਚੀਨੀ ਤੇ ਜਿਹੜਾ ਆਪਾਂ ਉਹ ਪਾਇਆ ਸੀਗਾ ਈਸਟ, ਤੇ ਇਹਨੂੰ ਆਪਾਂ ਪਾਣੀ 'ਚ ਘੋਲ ਲੈਣਾ। ਇਹਨੂੰ ਪਾਣੀ 'ਚ ਘੋਲ ਕੇ ਹੀ ਪਾਉਣਾ, ਊਂ ਨਹੀਂ ਸੁੱਟਣਾ, ਇਹਨੇ ਰਿਐਕਸ਼ਨ ਨਹੀਂ ਕਰਨਾ, ਠੀਕ ਹੈ ਜੀ। ਕੋਈ ਤੁਹਾਨੂੰ ਦਹੀਂ ਦੀ ਲੋੜ ਨਹੀਂ, ਕੋਈ ਕਾਸੀ ਦੀ ਲੋੜ ਨਹੀਂ, ਕੋਈ ਇਨੋ ਦੀ ਲੋੜ ਨਹੀਂ। ਕੋਈ YouTube 'ਤੇ ਦੱਸਦਾ ਇਨੋ ਪਾਉਣਾ, ਕੋਈ ਕੁਛ ਕਰਨਾ। ਤੇ ਇਹਨੂੰ ਇਸ ਤਰ੍ਹਾਂ ਪਾ ਲੈਣਾ ਆਪਾਂ, ਤੇ ਪਾਣੀ ਦੀ ਮਾਤਰਾ ਆਪਾਂ ਇਹ 'ਚ ਹੋਰ ਪਾ ਲਾਂਗੇ ਕਿਉਂਕਿ ਪਾਣੀ ਮੈਨੂੰ ਘੱਟ ਲੱਗਦਾ। ਤੇ ਪਾਣੀ ਤੁਸੀਂ ਇਹ ਥੋੜ੍ਹਾ ਜਿਹਾ ਆਟਾ ਗੁੰਨਣਾ, ਥੋੜ੍ਹਾ ਜਿਹਾ ਨਰਮ, ਥੋੜ੍ਹਾ ਜਿਹਾ ਨਰਮ, ਜ਼ਿਆਦਾ ਨਰਮ ਨਹੀਂ, ਥੋੜ੍ਹਾ ਨਰਮ ਗੁੰਨਣਾ ਇਸ ਤਰ੍ਹਾਂ, ਠੀਕ ਹੈ ਜੀ, ਜਿਹੜੇ ਕਿ ਤੁਹਾਡੇ ਭਟੂਰੇ ਹੈ ਕ੍ਰਿਸਪੀ ਬਣ ਜਾਣ। ਤੇ ਆਟਾ ਚੰਗੀ ਤਰ੍ਹਾਂ ਗੁੰਨ ਲੈਣਾ ਇਸ ਤਰ੍ਹਾਂ, ਤੁਹਾਨੂੰ ਪਾਣੀ ਦੀ ਲੋੜ ਪਵੇ ਤਾਂ ਹੋਰ ਪਾ ਲਿਓ ਇਹਦੇ 'ਚ। ਸਿੰਪਲੀ ਤਰੀਕਾ ਗਾ, ਕੋਈ ਇਹਦੇ 'ਚ ਕੋਈ ਮੰਤਰ ਨਹੀਂ, ਕੁਛ ਨਹੀਂ ਗਾ। ਤੇ ਜ਼ਿਆਦਾ ਤੁਹਾਨੂੰ ਔਖਾ ਲੱਗਦਾ ਤੇ ਇਹਦੇ 'ਚ ਘਿਓ ਲਾ ਲਿਓ, ਥੋੜ੍ਹਾ ਥੋੜ੍ਹਾ ਘਿਓ ਲਾ ਲਿਓ, ਰਿਫਾਇੰਡ ਲਾ ਲਿਓ। ਮੈਂ ਦੇਸੀ ਘਿਓ ਲਾਇਆ ਗਾ, ਤੁਸੀਂ ਰਿਫਾਇੰਡ ਵੀ ਲਾ ਸਕਦੇ ਹੋ, ਠੀਕ ਹੈ ਜੀ। ਤੇ ਜੇਕਰ ਜ਼ਿਆਦਾ ਹੱਥਾਂ ਨੂੰ ਚਿਪਕਦਾ ਗਾ, ਆਹ ਦੇਖੋ ਜੀ, ਤੇ ਤੁਸੀਂ ਇਸ ਤੋਂ ਥੋੜ੍ਹਾ ਜਿਹਾ, ਜੇ ਤੁਹਾਨੂੰ ਇੰਨਾ ਪ੍ਰੋਬਲਮ ਆਉਂਦੀ ਹੈਗੀ ਇੰਨਾ ਨਰਮ ਆਟੇ 'ਚ, ਤਾਂ ਤੁਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਕਰੜਾ ਵੀ ਗੁੰਨ ਸਕਦੇ ਹੋਗੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਮੈਂ ਕਰ ਕਰਕੇ ਇਹਨੂੰ ਸੈੱਟ ਕਰ ਲਿਆ ਆਟੇ ਨੂੰ। ਤੇ ਇਹ ਤੋਂ ਬਾਅਦ ਇਹਨੂੰ ਰੈਸਟ ਕਰਾਵਾਂਗੇ। ਕਿਉਂ? ਕਿਉਂਕਿ ਇਹਦੇ ਵਿੱਚ ਸੂਜੀ ਹੈ ਜਿਹੜੀ ਉਹ ਫੁੱਲ ਜੂਗੀ ਚੰਗੀ ਤਰ੍ਹਾਂ। ਤੇ ਰੈਸਟ ਕਰਨ ਵਾਸਤੇ ਗਿੱਲਾ ਆਪਾਂ ਕੱਪੜਾ ਇਹਨੂੰ ਢੱਕ ਦਾਂਗੇ। ਜ਼ਿਆਦਾ ਦੇਰ ਢੱਕਣ ਦੀ ਲੋੜ ਨਹੀਂ, ਕਈ ਬੰਦੇ ਕਹਿੰਦੇ ਘੰਟਾ ਦੋ ਘੰਟੇ, ਲੋੜ ਨਹੀਂ ਹੈਗੀ, ਪੰਦਰਾਂ ਤੋਂ ਵੀਹ ਮਿੰਟ। ਉਨੇ ਚਿਰ 'ਚ ਆਪਾਂ ਕੜਾਹੀ ਚਾੜ ਲਈ ਤੇ ਇਹ 'ਚ ਪਾ ਲਿਆ ਜੀ ਤੇਲ। ਅਸੀਂ ਸਰ੍ਹੋਂ ਦਾ ਤੇਲ ਵਰਤਦੇ ਹਾਂ, ਰਿਫਾਇੰਡ ਤੇ ਘਿਓ ਵਰਤਦੇ ਨਹੀਂ, ਠੀਕ ਹੈ ਜੀ। ਆਪਾਂ ਸਰ੍ਹੋਂ ਦੇ ਤੇਲ 'ਚ ਕੱਢਾਂਗੇ, ਤੁਸੀਂ ਰਿਫਾਇੰਡ 'ਚ ਕੱਢ ਸਕਦੇ ਹੋ, ਬਿਲਕੁਲ ਸਫਾਈ ਨਾਲ ਨਿਕਲੂ। ਇਸ ਤਰ੍ਹਾਂ ਹੱਥ ਨਾਲ ਵੀ ਤੁਸੀਂ ਵੇਲ ਸਕਦੇ ਹੋ, ਜੇਕਰ ਤੁਹਾਨੂੰ ਦਿੱਕਤ ਆਉਂਦੀ ਆ ਤਾਂ ਤੁਸੀਂ ਬੇਲਣਾ ਲੈ ਕੇ ਇਸ ਤਰ੍ਹਾਂ ਵੇਲ ਸਕਦੇ ਹੋ, ਪੇੜਾ ਲੈ ਕੇ, ਠੀਕ ਹੈ ਜੀ। ਇਹ 'ਤੇ ਘਿਓ ਤੇਲ ਲਾਉਣ ਦੀ ਲੋੜ ਨਹੀਂ, ਰੋਟੀ ਵਾਂਗੂ ਪਲੇਥਣ ਲਾ ਕੇ ਕੱਢ ਸਕਦੇ ਹੋ। ਤਾਂ ਦੇਖੋ ਗਰਮਾ ਗਰਮ ਤੇਲ ਦੀ ਜਿਹੜੀ ਹੀਟ ਆ ਉਹ ਗਰਮ ਰੱਖਣੀ ਹੈ, ਪੂਰੀ ਤੇਜ਼ ਰੱਖਣੀ ਹੈ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਫੁੱਲਣ ਦੇ ਇਹਨੂੰ ਪਲਟਾ ਲੈਣਾ, ਤੇ ਉਦੋਂ ਬਾਅਦ ਦੂਜੇ ਪਾਸੇ ਆਪਾਂ ਰਿਫਾਇੰਡ ਇਸ ਤਰ੍ਹਾਂ ਧਿਆਨ ਦੇ ਨਾਲ ਇਹਦੇ ਉੱਤੇ ਪਾਉਂਦੇ ਰਹਿਣਾ। ਤੇ ਦੇਖੋ ਕਿਵੇਂ ਫੁੱਲਿਆ ਫੁੱਲਿਆ ਭਟੂਰਾ ਨਿਕਲਿਆ ਨਾ ਪਹਿਲਾ ਭਟੂਰਾ ਹੀ। ਤਾਂ ਇਸੇ ਤਰ੍ਹਾਂ ਤੁਸੀਂ ਕੋਈ ਇਹ 'ਚ ਕੋਈ ਜ਼ਿਆਦਾ ਮੰਤਰ ਨਹੀਂ ਹੈਗੇ, ਤੇ ਇਸੇ ਤਰ੍ਹਾਂ ਤੁਸੀਂ ਭਟੂਰੇ ਨੂੰ ਫੁਲਾ ਲੈਣਾ। ਪਹਿਲੇ ਜਦੋਂ ਭਟੂਰਾ ਪਾਉਂਗੇ, ਉਹਨੂੰ ਜਸਟ ਨਾਲ ਦੀ ਨਾਲ ਹੀ ਪਲਟਾ ਦੇਣਾ ਤੇ ਉਹਦੇ ਉੱਤੇ ਹੌਲੀ ਹੌਲੀ ਕਰਕੇ ਇਸ ਤਰ੍ਹਾਂ ਤੇਲ ਪਾਈ ਜਾਣਾ ਗਾ ਤੇ ਇਸੇ ਸੇਕਾ ਪੂਰਾ ਤੇਜ਼ ਹੀ ਰੱਖਣਾ ਗਾ ਤੁਸੀਂ, ਠੀਕ ਹੈ ਜੀ। ਆ ਦੇਖੋ, ਤੁਸੀਂ ਰਿਫਾਈਂਡ 'ਚ ਵੀ ਕੱਢ ਸਕਦੇ ਹੋ, ਘਿਓ 'ਚ ਵੀ ਕੱਢ ਸਕਦੇ ਹੋ, ਡਾਲਡੇ 'ਚ, ਤੇ ਮੈਂ ਸਰ੍ਹੋਂ ਦਾ ਤੇਲ ਵਰਤਦਾ ਗਾ, ਤਾਂ ਮੈਂ ਸਰ੍ਹੋਂ ਦੇ ਤੇਲ 'ਚ ਕੱਢਿਆ, ਤਾਂ ਕਰਕੇ ਰੰਗ ਆ ਜਿਹੜਾ ਥੋੜ੍ਹਾ ਜਿਹਾ ਹਲਕਾ ਜਿਹਾ ਇਹ ਡਾਰਕ ਹੋ ਗਿਆ। ਤੇ ਜੇਕਰ ਤੁਸੀਂ ਇਹਨੂੰ ਕੱਢੋਗੇ ਰਿਫਾਈਂਡ ਦੇ ਵਿੱਚ, ਘਿਓ ਦੇ ਵਿੱਚ, ਤੇ ਸਫਾਈ 'ਚ ਜ਼ਿਆਦਾ ਸਫਾਈ 'ਚ ਆਊਗਾ, ਠੀਕ ਹੈ ਜੀ। ਤੇ ਇਹ ਆਪਣਾ ਭਟੂਰਾ ਬਣ ਕੇ ਰੈਡੀ ਹੈ। ਤੇ ਛੋਲੇ ਅਸੀਂ ਬਣਾਏ ਸੀ ਪੂਰੀਆਂ ਵਾਸਤੇ। ਤੁਸੀਂ ਭਟੂਰਿਆਂ ਵਾਲੇ ਸਪੈਸ਼ਲ ਛੋਲੇ ਵੀ ਬਣਾ ਸਕਦੇ ਹੋਗੇ, ਉਹਦੀ ਰੈਸਪੀ ਆਪਾਂ ਕਿਸੇ ਹੋਰ ਦਿਨ ਦੱਸਾਂਗੇ। ਵੈਸੇ ਆਪਣਾ ਰੈਸਪੀ ਦੱਸਣ ਦਾ ਕੰਮ ਨਹੀਂ, ਵੈਸੇ ਹੀ ਸ਼ੌਂਕ ਨਾਲ ਬਣਾ ਲਈਦੇ ਹੈਗੇ, ਠੀਕ ਹੈ ਜੀ। ਆ ਲਓ, ਤੇ ਤੁਹਾਨੂੰ ਵੀ ਕਿਸੇ ਦਿਨ ਇਨਵਾਈਟ ਕਰਾਂਗੇ ਆਪਾਂ, ਪਾਰਟੀ ਕਰਾਂਗੇ ਜ਼ਰੂਰ। ਆ ਦੇਖੋ, ਤੇ ਆਪਣੇ ਰੈਡੀ ਹੋ ਗਏ ਤੇ ਸਾਰੇ ਪਰਿਵਾਰ ਨੇ ਖਾਧੇ ਅੱਧਾ ਕਿਲੋ ਮੈਦੇ ਦੇ ਵਿੱਚ, ਠੀਕ ਹੈ ਜੀ। ਤੇ ਬੜੇ ਕ੍ਰਿਸਪੀ ਭਟੂਰੇ, ਬਹੁਤ ਕ੍ਰਿਸਪੀ। ਤੇ ਮੈਂ ਇੱਥੋਂ ਰਿਹਾ ਨਹੀਂ ਗਿਆ, ਮੈਂ ਬੇਲਦਾ ਬੇਲਦੇ ਭਟੂਰਾ ਕੱਢ ਕੇ ਤੇ ਨਾਲ ਦੇ ਨਾਲ ਹੀ ਖਾਣ ਲੱਗ ਗਿਆ, ਠੀਕ ਹੈ ਜੀ। ਤੇ ਹੋਰਾਂ ਵਾਸਤੇ ਵੀ, ਸਾਰਿਆਂ ਵਾਸਤੇ ਉਦੋਂ ਤੱਕ ਸਾਰੇ ਤਿਆਰ ਹੋ ਗਏ ਤੇ ਸਾਰਿਆਂ ਵਾਸਤੇ ਭਟੂਰੇ ਕੱਢਤੇ। ਜੇ ਕੋਈ ਲੰਮੇ ਭਟੂਰੇ ਕਹਿੰਦਾ ਉਹਦੇ ਵਾਸਤੇ, ਗੋਲ ਭਟੂਰੇ ਕਹਿੰਦਾ ਗੋਲ ਭਟੂਰੇ। ਤੇ ਐਵੇਂ ਜਿਵੇਂ ਜਿਹੜਾ ਬੰਦਾ ਬਣਾਉਂਦਾ ਹੁੰਦਾ ਨਾ, ਉਹ ਬਸ ਇੱਕ ਐਂ ਬੁਰਕੀ ਲਾ ਲਾ ਕੇ ਰੱਜ ਜਾਂਦਾ ਗਾ। ਤੇ ਆ ਦੇਖੋ ਕ੍ਰਿਸਪੀ ਭਟੂਰਾ, ਹਰੇਕ ਭਟੂਰਾ ਕ੍ਰਿਸਪੀ ਆਪਣਾ। ਤੇ ਮੈਂ ਲਾਸਟ ਦੇ ਉੱਤੇ ਇੱਕ ਹੋਰ ਬਾਈਟ ਕੀਤੀ। ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਜੀ। ਅਗਲੀ ਵੀਡੀਓ 'ਚ ਮਿਲਦੇ ਆ। ਬਹੁਤ ਬਹੁਤ ਧੰਨਵਾਦ ਜੀ।